ਲੋਹੀਆਂ ਡੁਮਾਣਿਆਂ ਦਾ ਹੋਣਹਾਰ ਗੱਭਰੂ ਨਵ ਸਿੰਘ ਕੰਗ ਕਨੇਡਾ 'ਚ ਬਣਿਆ ਵਕੀਲ। ਵਿਆਹੁਤਾ ਜ਼ਿੰਦਗੀ ਵਿੱਚ ਇੱਕ ਪਤੀ ਪਤਨੀ ਲਈ ਜਾਂ ਤਾਂ ਉਹ ਪਲ ਇਤਿਹਾਸਕ ਅਤੇ ਖੁਸ਼ਗਵਾਰ ਹੁੰਦੇ ਹਨ ਜਦੋਂ ਉਹ ਮਾਤਾ ਪਿਤਾ ਬਣਦੇ ਹਨ, ਭਾਵ ਉਹਨਾਂ ਦੇ ਘਰ ਔਲਾਦ ਹੁੰਦੀ ਹੈ, ਜਾਂ ਫਿਰ ਉਹ ਪਲ ਜਦੋਂ ਉਹਨਾਂ ਦੀ ਔਲਾਦ ਉਹਨਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੇ ਹਾਣ ਦੀ ਹੋ ਜਾਂਦੀ ਹੈ, ਭਾਵ ਬਰਸਰੇ ਰੁਜ਼ਗਾਰ ਹੋ ਜਾਂਦੀ ਹੈ ਤੇ ਇੱਕ ਮੰਜ਼ਲੇ ਮੁਕਾਮ ਨੂੰ ਹਾਸਲ ਹੋ ਜਾਂਦੀ ਹੈ। ਤੇ ਜੇ ਇਹ ਮੰਜ਼ਲ ਐਸੀ ਹੋਵੇ ਜਿਸ ਨਾਲ ਬੱਚੇ ਦਾ ਤੇ ਮਾਪਿਆਂ ਦਾ ਦੋਹਾਂ ਦਾ ਰੁਤਬਾ ਬੁਲੰਦ ਹੁੰਦਾ ਹੋਵੇ, ਤਾਂ ਫਿਰ ਇਹ ਸੋਨੇ ਤੇ ਸੁਹਾਗਾ ਹੁੰਦਾ ਹੈ। ਅਜਿਹਾ ਨਜ਼ਾਰਾ ਦੇਖ ਕੇ ਮਾਪਿਆਂ ਨੂੰ ਤਾਂ ਚਰਮ ਆਨੰਦ ਦੀ ਪ੍ਰਾਪਤੀ ਹੁੰਦੀ ਹੀ ਹੈ, ਮੌਕੇ ਤੇ ਪੁੱਜੇ ਭੈਣਾਂ, ਭਰਾਵਾਂ, ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਵੀ ਨਯਨ ਸੁੱਖ ਹਾਸਲ ਹੁੰਦਾ ਹੈ। ਕੁਝ ਅਜਿਹੇ ਹੀ ਸੁਖਦ ਪਲਾਂ ਦਾ ਅਹਿਸਾਸ ਸਭ ਨੂੰ ਉਦੋਂ ਹੋਇਆ ਜਦੋਂ ਲੋਹੀਆਂ ਡੁਮਾਣਿਆਂ ਦੇ ਗੱਭਰੂ ਨਵ ਸਿੰਘ ਕੰਗ ਨੂੰ ਪੂਰਨ ਰੂਪ ਵਿੱਚ ਵਕੀਲ ਦਾ ਦਰਜਾ ਮਿਲ ਗਿਆ। ਮੌਕਾ ਹੈ ਨਵ ਸਿੰਘ ਕੰਗ ਦੀ ਓਥ ਸੈਰੇਮਨੀ ਦਾ। ਇਹ ਸਾਰੀਆਂ ਤਸਵੀਰਾਂ ਕੈਲਗਰੀ ਡਾਊਨਟਾਊਨ ਦੇ ਕੋਰਟ ਰੂਮ ਦੀਆਂ ਹਨ, ਜਿੱਥੇ ਨਵ ਸਿੰਘ ਕੰਗ ਦੇ ਮਾਤਾ-ਪਿਤਾ ਸਰਬਜੀਤ ਕੰਗ ਤੇ ਗੁਰਬਖਸ਼ ਕੌਰ ਕੰਗ, ਦਾਦਾ ਤਰਲੋਚਨ ਸਿੰਘ ਕੰਗ ਅਤੇ ਉਹਨਾਂ ਦਾ ਸਾਰਾ ਆਰ ਪਰਿਵਾਰ, ਲਗਭਗ ਚਾਲੀ ਪਰਿਵਾਰਕ ਮੈਂਬਰ, ਸੱਜਣ, ਮਿੱਤਰ ਤੇ ਰਿਸ਼ਤੇਦਾਰ ਕੋਰਟ ਰੂਮ ਵਿੱਚ ਵਾਰੀ-ਵਾਰੀ ਨਵ ਸਿੰਘ ਕੰਗ ਨਾਲ ਤਸਵੀਰਾਂ ਖਿਚਵਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਨ। ਇਹਨਾਂ ਪਰਿਵਾਰਾਂ ਵਿੱਚ ਹੀ ਨਵ ਸਿੰਘ ਕੰਗ ਦੇ ਮੈਂਟੋਰ ਤੇ ਬੌਸ ਐਡਵੋਕੇਟ ਰਮਨਜੀਤ ਮਾਨ ਦਾ ਪਰਿਵਾਰ ਹੈ। ਇਹਨਾਂ ਨੇ ਹੀ ਨਵ ਸਿੰਘ ਕੰਗ ਦੀ ਕਾਬਲੀਅਤ ਨੂੰ ਤਰਾਸ਼ਿਆ ਹੈ। ਹਥਲੀ ਤਸਵੀਰ ਵਿੱਚ ਰਮਨਜੀਤ ਮਾਨ ਅਤੇ ਨਵ ਸਿੰਘ ਕੰਗ ਵਿਚਾਲੇ ਮੇਰਾ ਬੇਟਾ ਮੁਕਲ ਸ਼ਰਮਾ ਖੜੋਤਾ ਹੈ। ਇਹ ਸਾਰੀਆਂ ਤਸਵੀਰਾਂ ਕੋਰਟ ਰੂਮ ਦੀਆਂ ਹਨ, ਜਿੱਥੇ ਥੋੜ੍ਹੀ ਦੇਰ ਪਹਿਲਾਂ ਇੱਕ ਮਾਣਯੋਗ ਮਹਿਲਾ ਜੱਜ ਵੱਲੋਂ ਸਹੁੰ ਚੁਕਾਈ ਦੀ ਰਸਮ ਪੂਰੀ ਕੀਤੀ ਗਈ ਹੈ। ਉਸ ਸਮੇਂ ਫੋਟੋਗ੍ਰਾਫੀ ਦੀ ਆਗਿਆ ਨਹੀਂ ਸੀ, ਇਸ ਲਈ ਹੁਣ ਸਾਰੇ ਧੜਾ ਧੜ ਫੋਟੋਆਂ ਖਿਚਵਾ ਰਹੇ ਹਨ। ਚਲੋ ਹੁਣ ਸੀਨ ਬਦਲਦੇ ਹਾਂ। ਦੁਪਹਿਰ ਤੋਂ ਸ਼ਾਮ ਹੋ ਚੁੱਕੀ ਹੈ। ਪਰਿਵਾਰ ਵੱਲੋਂ ਕੈਲਗਰੀ ਕਾਰਨਰ ਸਟੋਨ ਦੇ ਹਿਚਕੀ ਰੈਸਟੋਰੈਂਟ ਵਿੱਚ ਪਾਰਟੀ ਚੱਲ ਰਹੀ ਹੈ। ਮੁੰਡੇ ਦੇ ਵਕੀਲ ਬਣਨ ਦੀ ਖੁਸ਼ੀ ਵਿੱਚ ਖੁੱਲ੍ਹੇ ਬਫੇ ਲੰਗਰ ਦਾ ਇੰਤਜ਼ਾਮ ਹੈ। ਕਿਧਰੇ ਚਾਟਾਂ ਤੇ ਗੋਲ ਗੱਪੇ ਲੱਗੇ ਹਨ, ਕਿਧਰੇ ਫਲ ਫਰੂਟ ਤੇ ਸਲਾਦ ਦੇ ਸਟਾਲ ਹਨ। ਸਬਜ਼ੀਆਂ ਦਾਲਾਂ ਦੀ ਤਾਂ ਬਫੇ ਵਿੱਚ ਗਿਣਤੀ ਹੀ ਕੋਈ ਨਹੀਂ। ਇਹੀ ਹਾਲ ਸਵੀਟ ਡਿਸ਼ਿਜ਼ ਵਾਲੇ ਕਾਰਨਰ ਦਾ ਹੈ। ਇਹ ਸਾਰੇ ਗ੍ਰੈਂਡ ਪਾਰਟੀ ਦੇ ਦ੍ਰਿਸ਼ ਹਨ। ਸਾਰੇ ਟੇਬਲ ਭਰੇ ਪਏ ਹਨ। ਕੋਈ ਭੈਣ ਭਰਾ ਤੇ ਰਿਸ਼ਤੇਦਾਰ ਘਰ ਨਹੀਂ ਰਿਹਾ। ਕੋਰਟ ਰੂਮ ਦੀ ਉਪਸਥਿਤੀ ਨਾਲੋਂ ਨਾਲ ਦੋ ਤਿੰਨ ਗੁਣਾ ਵਧੇਰੇ ਗਿਣਤੀ ਇੱਥੇ ਹੈ। ਮਤਲਬ ਕੋਰਟ ਰੂਮ ਵਿੱਚ ਜਿੰਨੀ ਗਿਣਤੀ ਸੀ, ਉਹਦੇ ਨਾਲੋਂ ਦੋ ਤਿੰਨ ਗੁਣਾ ਵੱਧ ਹੀ ਇੱਥੇ ਪਰਿਵਾਰ ਜਾਂ ਭੈਣ ਭਰਾ ਜਾਂ ਰਿਸ਼ਤੇਦਾਰ ਸ਼ਾਮਲ ਹੋਏ ਆ, ਵੱਧ ਗਿਣਤੀ ਉਦੋਂ।
ਇਹੀ ਇਸ ਪਰਿਵਾਰ ਦੀ ਅਸਲ ਕਮਾਈ ਹੈ। ਇਹਨਾਂ ਨੇ ਆਪਣੀ ਨੇਕ ਕਮਾਈ ਨਾਲ ਤੇ ਬਾਬੇ ਦਾਦੀ ਦੇ ਆਸ਼ੀਰਵਾਦ ਨਾਲ ਮੁੰਡੇ ਨਵ ਨੂੰ ਵਕੀਲ ਅਤੇ ਕੁੜੀ ਨਿਸ਼ੂ ਨੂੰ ਡਾਕਟਰ ਬਣਾ ਲਿਆ ਹੈ। ਨਵ ਦੀ ਭੈਣ ਨਿਸ਼ੂ ਇਸ ਵੇਲੇ ਆਸਟ੍ਰੇਲੀਆ ਹੈ। ਸਾਨੂੰ ਪੂਰਾ ਯਕੀਨ ਹੈ ਕਿ ਇਸ ਖੁਸ਼ੀ ਦੀ ਘੜੀ ਵਿੱਚ ਉਸ ਦੇ ਪੱਬ ਜ਼ਮੀਨ ਤੇ ਨਹੀਂ ਲੱਗਦੇ ਹੋਣਗੇ। ਨਵ ਦੀ ਪਿਆਰੀ ਦਾਦੀ ਇਸ ਵੇਲੇ ਦੁਨੀਆ ਜਹਾਨ ਤੇ ਨਹੀਂ ਹੈ, ਪਰੰਤੂ ਉਸ ਦੀਆਂ ਅਸੀਸਾਂ ਦੀ ਬਰਕਤ ਅੱਜ ਰੰਗ ਲਿਆਈ ਹੈ। ਸਾਰੇ ਟੇਬਲਾਂ ਤੇ ਪਰਿਵਾਰਕ ਮੈਂਬਰ ਹਨ। ਕਿਸੇ ਟੇਬਲ ਤੇ ਚਾਚਾ ਚਾਚੀ ਦਾ ਪਰਿਵਾਰ ਹੈ, ਕਿਸੇ ਤੇ ਭੂਆ ਫੁੱਫੜਾਂ ਦਾ। ਕਿਹਦਾ ਕਿਹਦਾ ਨਾਂ ਲਈਏ, ਪੂਰਾ ਕੁਨਬਾ ਹੀ ਮੁਹੱਬਤ ਵਾਲਾ ਹੈ। ਸ਼ੀਸ਼ਿਆਂ ਵਾਲੀਆਂ ਖਿੜਕੀਆਂ ਵਿੱਚ ਦੀ ਸੂਰਜ ਝਾਕਦਾ ਹੈ, ਯਾਨੀ ਅਗੇਂਸਟ ਲਾਈਟ ਹੋਣ ਕਰਕੇ ਤਸਵੀਰਾਂ ਧੁੰਦਲੀਆਂ ਜਾਂ ਕਦੀ ਕਦੀ ਡਾਰਕ ਹੋ ਰਹੀਆਂ ਹਨ। ਇਸੇ ਲਈ ਵਕੀਲ ਸਾਹਿਬ ਰਮਨਜੀਤ ਮਾਨ ਅਤੇ ਐਮਪੀ ਦਵਿੰਦਰ ਗਿੱਲ ਸਾਹਿਬ ਦੀਆਂ ਤਸਵੀਰਾਂ ਨੇੜਿਓਂ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਵਕੀਲ ਸਾਹਿਬ ਰਮਨਜੀਤ ਮਾਨ ਨੇ ਜਾਂਦੇ ਜਾਂਦੇ ਕਿਹਾ, ਮੈਂ ਬਹੁਤ ਬੱਚਿਆਂ ਨੂੰ ਵਕਾਲਤ ਦੀ ਤਰਬੀਅਤ ਦਿੱਤੀ ਹੈ, ਪਰ ਨਵ ਸਭ ਤੋਂ ਕਾਬਲ ਬੱਚਾ ਹੈ। ਸਾਰੇ ਕਹਿੰਦੇ ਹਨ ਕਿ ਇਹ ਆਪਣੀ ਲਗਨ ਤੇ ਮਿਹਨਤ ਦੇ ਸਿਰ ਤੇ ਇੱਕ ਦਿਨ ਮੇਰੀ ਥਾਂ ਲੈ ਲਵੇਗਾ, ਯਾਨੀ ਵਕਾਲਤ ਵਿੱਚ ਮੇਰਾ ਜਾਨਸ਼ੀਨ ਬਣੇਗਾ। ਕਿਹਦਾ? ਰਮਨਜੀਤ ਮਾਨ ਹੋਰਾਂ ਦਾ। ਨਵ ਲਈ ਇਸ ਤੋਂ ਵੱਧ, ਇਸ ਤੋਂ ਉੱਪਰ ਕੰਪਲੀਮੈਂਟ ਕੋਈ ਹੋ ਨਹੀਂ ਸਕਦਾ। ਇੱਕ ਵਾਰ ਫਿਰ ਸਾਰੇ ਪਰਿਵਾਰ ਨੂੰ ਵਧਾਈ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।